ਨੌਜਵਾਨਾਂ ਨੂੰ ਬੜਾ ਹੌਸਲਾ ਦਿੱਤਾ ਸਿੱਧੂ ਮੂਸੇਵਾਲੇ ਦੇ ਗੀਤਾਂ ਨੇ। ਇੱਕ ਮੱਧਮ ਵਰਗੀ ਪਰਿਵਾਰ ਦੇ ਵਿੱਚੋਂ ਉੱਠ ਕੇ ਇੰਨੀਆਂ ਬੁਲੰਦੀਆਂ ਤੇ ਚਲੇ ਜਾਣਾ, ਉਹ ਵੀ ਆਪਣੇ ਆਪ ਹੀ, ਆਪਣੀ ਗਾਇਕੀ ਤੇ ਆਪਣੀ ਲੇਖਣੀ ਦੇ ਸਿਰ ਤੇ। ਇਹ ਸਿਹਰਾ ਇਕੱਲੇ ਸਿੱਧੂ ਮੂਸੇਵਾਲੇ ਦੇ ਸਿਰ ਬੱਝਦਾ। ਇਸ ਤੋਂ ਪਹਿਲਾਂ ਚਮਕੀਲੇ ਨੇ ਆਪਣੇ ਗੀਤ ਲਿਖੇ ਤੇ ਆਪਣੇ ਗਾਏ, ਪਰ ਉਹਦੇ ਗੀਤਾਂ ਨੂੰ ਅਸੀਂ ਪਰਿਵਾਰ ਦੇ ਵਿੱਚ ਬਹਿ ਕੇ ਨਹੀਂ ਸੁਣ ਸਕਦੇ।
ਬਿਲਕੁਲ।
ਸਿੱਧੂ ਮੂਸੇਵਾਲੇ ਨੂੰ ਭਾਵੇਂ ਅੱਜ ਗਏ ਨੂੰ 2 ਸਾਲ ਹੋ ਗਏ, ਪ੍ਰਦੀਪ ਜੀ, ਅੱਜ ਵੀ ਤੁਹਾਨੂੰ ਜੇ ਪੰਜ ਚਾਰ ਗੱਡੀਆਂ ਤੁਹਾਡੇ ਕੋਲੋਂ ਲੰਘਦੀਆਂ ਨੇ, ਇੱਕ ਦੋ ਦੇ ਵਿੱਚ ਸਿੱਧੂ ਮੂਸੇਵਾਲਾ ਚੱਲਦਾ ਹੀ ਸੁਣਨਾ।
ਬਿਲਕੁਲ।
ਪਰ ਜਿਸ ਦਿਨ ਉਹਦਾ ਕਤਲ ਹੋਇਆ ਤੇ ਉਸ ਤੋਂ ਬਾਅਦ ਸੰਸਕਾਰ ਦੇ ਉੱਤੇ ਉਮੜੀ ਹੋਈ ਲੱਖਾਂ ਲੋਕਾਂ ਦੀ ਭੀੜ ਸਰਕਾਰ ਤੇ ਸਵਾਲ ਖੜ੍ਹੇ ਕਰ ਰਹੀ ਸੀ, ਪ੍ਰਸ਼ਾਸਨ ਤੇ ਸਵਾਲ ਖੜ੍ਹੇ ਕਰ ਰਹੀ ਸੀ। ਜਿਵੇਂ ਹੁਣ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਕਰਨ ਵਾਲੇ ਬੰਦੇ।